ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚਰਨਜੀਤ ਕਿਚਨ ਦੇ ਵਿੱਚ। ਅੱਜ ਬਣਾਵਾਂਗੇ ਮੈਂਗੋ ਦੀ ਆਈਸਕ੍ਰੀਮ, ਜਿਹਦੇ ਲਈ ਤਿੰਨ ਅੰਬ ਲੈ ਲਏ ਨੇ। ਅੰਬਾਂ ਨੂੰ ਪਹਿਲਾਂ ਆਪਾਂ ਛਿੱਲ ਲਾਂਗੇ ਚੰਗੀ ਤਰ੍ਹਾਂ। ਤੁਸੀਂ ਆਪਣੀ ਪਰਿਵਾਰ ਦੇ ਹਿਸਾਬ ਦੇ ਨਾਲ ਅੰਬ ਲੈ ਸਕਦੇ ਹੋ, ਵੱਧ ਜਾਂ ਘੱਟ। ਤੇ ਆਈਸਕ੍ਰੀਮ ਬਹੁਤ ਟੇਸਟੀ ਬਣਦੀ ਹੈ, ਘਰ ਦੇ ਵਿੱਚ ਸ਼ੁੱਧ ਤਰੀਕੇ ਨਾਲ ਬਣਦੀ ਹੈ। ਪਹਿਲਾਂ ਵਾਲੀ ਆਈਸਕ੍ਰੀਮ ਤੇ ਵੀ ਬਹੁਤ ਵਧੀਆ ਰਿਸਪੌਂਸ ਮਿਲਿਆ ਸੀ ਤੇ ਇਸ ਵੀਡੀਓ ਨੂੰ ਵੀ ਤੁਸੀਂ ਪਿਆਰ ਦੇਣਾ। ਅੰਬਾਂ ਨੂੰ ਛਿੱਲਣ ਤੋਂ ਬਾਅਦ ਆਪਾਂ ਇਹਨਾਂ ਦੇ ਟੁਕੜੇ ਕਰ ਲਾਂਗੇ, ਪੀਸ ਕੱਟ ਲਾਂਗੇ ਬਰੀਕ ਬਰੀਕ, ਤਾਂ ਜੋ ਪੀਸਣ ਦੇ ਵਿੱਚ ਆਸਾਨੀ ਰਵੇ। ਤੇ ਆਈਸਕ੍ਰੀਮ ਬਹੁਤ ਵਧੀਆ ਬਣਦੀ ਹੈ, ਜ਼ਰੂਰ ਘਰ ਦੇ ਵਿੱਚ ਬਣਾ ਕੇ ਬੱਚਿਆਂ ਨੂੰ ਖਵਾਓ। ਬੱਚਿਆਂ ਨੂੰ ਮੈਂਗੋ ਆਈਸਕ੍ਰੀਮ ਤਾਂ ਜ਼ਿਆਦਾ ਹੀ ਪਸੰਦ ਹੁੰਦੀ ਹੈ। ਇਸ ਤੋਂ ਬਾਅਦ ਆਪਾਂ ਲਵਾਂਗੇ ਮਿਕਸਿੰਗ ਜਾਰ, ਜਿਹਦੇ ਵਿੱਚ ਆਪਾਂ ਅੱਧਾ ਕੱਪ ਦੁੱਧ ਦਾ ਪਾਵਾਂਗੇ। ਇਹ ਮਿਲਕ ਪਾਊਡਰ ਹੈ ਜੀ, ਪੌਣੀ ਕੁ ਕੌਲੀ ਤੁਸੀਂ ਉਹਦੀ ਪਾ ਲੈਣੀ ਹੈ ਮਿਲਕ ਪਾਊਡਰ ਦੀ। ਇਹ ਕਰੀਮ ਹੈ, ਮਲਾਈ ਫਰੈਸ਼ ਦੁੱਧ ਤੋਂ ਲਾਈ ਹੋਈ, ਤੇ ਪੌਣੀ ਕੁ ਕੌਲੀ ਇਸ ਦੀ ਪਾ ਲੈਣੀ। ਇਸ ਤੋਂ ਬਾਅਦ ਆਪਾਂ ਬੂਰਾ ਖੰਡ ਲਵਾਂਗੇ, ਪੌਣੀ ਕੌਲੀ ਹੀ ਇਸ ਦੀ ਪਾ ਲੈਣੀ ਹੈ। ਤੇ ਇਹਨੂੰ ਆਪਾਂ ਬਲੈਂਡ ਕਰ ਲਾਂਗੇ ਚੰਗੀ ਤਰ੍ਹਾਂ। ਬਲੈਂਡ ਕਰਨ ਤੋਂ ਬਾਅਦ ਥੋੜਾ ਜਿਹਾ ਪੋਰਸ਼ਨ ਇਹਦੇ ਵਿੱਚ ਕੱਢ ਲਾਂਗੇ ਪਲੇਟ ਦੇ ਵਿੱਚ। ਆਪਾਂ ਇੱਕ ਪੋਰਸ਼ਨ ਆਪਾਂ ਅਲੱਗ ਤੋਂ ਕੱਢ ਲਿਆ ਤੇ ਹੁਣ ਇਹਦੇ ਵਿੱਚ ਅੰਬ ਪਾ ਕੇ ਜਿਹੜੇ ਕੱਟ ਕੇ ਰੱਖੇ ਸੀ, ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਬਲੈਂਡ ਕਰ ਲਾਂਗੇ ਤਾਂ ਜੋ ਸਾਰੇ ਅੰਬ ਚੰਗੀ ਤਰ੍ਹਾਂ ਪੀਸੇ ਜਾਣ ਤੇ ਇੱਕ ਸਮੂਥ ਜਿਹਾ ਬੈਟਰ ਤਿਆਰ ਹੋ ਜਾਵੇ ਆਈਸਕ੍ਰੀਮ ਲਈ। ਤੇ ਹੁਣ ਬਲੈਂਡ ਹੋ ਗਿਆ ਚੰਗੀ ਤਰ੍ਹਾਂ, ਸਮੂਥ ਜਿਹਾ ਬੈਟਰ ਬਣ ਗਿਆ। ਹੁਣ ਇਹਨੂੰ ਆਪਾਂ ਆਈਸਕ੍ਰੀਮ ਮੋਲਡ ਦੇ ਵਿੱਚ ਪਾਵਾਂਗੇ। ਇਹਦੇ ਵਿੱਚ ਬਹੁਤ ਹੀ ਵਧੀਆ ਲੱਗਦੀ ਬੱਚਿਆਂ ਨੂੰ ਵੀ ਦੇਖਣ ਨੂੰ ਆਈਸਕ੍ਰੀਮ ਕੁਲਫੀ ਬਹੁਤ ਵਧੀਆ ਲੱਗਦੀ ਹੈ ਦੇਖਣ ਦੇ ਵਿੱਚ ਵੀ ਤੇ ਟੇਸਟੀ ਵੀ ਬਹੁਤ ਲੱਗਦੀ ਹੈ। ਤੇ ਇਹਦੇ ਵਿੱਚ ਆਪਾਂ ਪਾ ਕੇ ਤੇ ਬਾਕੀ ਦੀ ਜਿਹੜਾ ਬੈਟਰ ਬਚੂਗਾ ਇਹਨੂੰ ਅਲੱਗ ਲੰਚ ਬਾਕਸ ਦੇ ਵਿੱਚ ਪਾ ਕੇ ਜਮਾਵਾਂਗੇ।
ਤੇ ਤੁਸੀਂ ਜ਼ਰੂਰ ਮੈਸੇਜ ਕਰਕੇ, ਕਮੈਂਟ ਕਰਕੇ ਦੱਸਣਾ ਕਿ ਤੁਸੀਂ ਕਿਹੜੇ ਸ਼ਹਿਰ ਤੋਂ ਸਾਡੀ ਵੀਡੀਓ ਦੇਖ ਰਹੇ ਹੋ। ਸਪੈਸ਼ਲ thanks ਕਰਾਂਗੇ ਜੀ ਉਹਨਾਂ ਦਾ। ਤੁਸੀਂ ਜੁੜੇ ਹੋ ਚਰਨਜੀਤ ਕਿਚਨ ਦੇ ਪੇਜ YouTube, Instagram ਤੇ Facebook ਤੇ। ਆਸਾਨ ਵੀਡੀਓ ਦੇਖਣ ਲਈ ਜ਼ਰੂਰ ਫੋਲੋ ਕਰਨਾ Facebook ਤੇ ਚਰਨਜੀਤ ਕਿਚਨ ਨੂੰ। ਇਹਦਾ ਢੱਕਣ ਲਗਾ ਦਾਂਗੇ ਮੋਲਡ ਦਾ। ਤੇ ਹੁਣ ਆਪਾਂ ਲੰਚ ਬਾਕਸ ਦੇ ਵਿੱਚ ਬਾਕੀ ਰਹਿੰਦਾ ਬੈਟਰ ਵੀ ਪਾ ਦਾਂਗੇ। ਬਾਕਸ ਦੇ ਵਿੱਚ ਆਪਾਂ ਪਾ ਕੇ ਢੱਕਣ ਲਗਾ ਕੇ ਤੇ ਇਹਨੂੰ ਆਪਾਂ ਹੁਣ ਫਰਿੱਜ ਦੇ ਵਿੱਚ ਪੰਜ ਤੋਂ ਛੇ ਘੰਟਿਆਂ ਲਈ ਫਰੀਜ਼ ਕਰ ਦਾਂਗੇ। ਤੇ ਉਸ ਤੋਂ ਬਾਅਦ ਆਪਾਂ ਦੁਬਾਰਾ ਚੈੱਕ ਕਰਾਂਗੇ ਤੇ ਇਹਦੇ ਵਿੱਚ ਜਿਹੜਾ ਅਲੱਗ ਤੋਂ ਪੋਰਸ਼ਨ ਰੱਖਿਆ ਸੀ ਕਰੀਮ ਦਾ, ਉਹਨੂੰ ਪਾਵਾਂਗੇ। ਪੰਜ ਘੰਟੇ ਹੋ ਗਏ ਨੇ ਇਹਨੂੰ ਰੱਖੇ ਨੂੰ। ਹੁਣ ਆਪਾਂ ਦੇਖਾਂਗੇ, ਇਹਨੂੰ ਮਿਕਸ ਜਿਹਾ ਕਰਾਂਗੇ ਵਿੱਚੋਂ। ਇਸ ਇਸ ਤਰ੍ਹਾਂ ਕਰਨ ਦੇ ਨਾਲ ਹੋਰ ਵੀ ਸਮੂਥ ਜਿਹਾ ਸਮੂਥ ਜਿਹੀ ਆਈਸਕ੍ਰੀਮ ਤਿਆਰ ਹੋਊਗੀ। ਤੁਸੀਂ ਚਾਹੋ ਤਾਂ ਇਹਨੂੰ ਮਿਕਸੀ ਦੇ ਜਾਰ ਵਿੱਚ ਵੀ ਪਾ ਕੇ ਕਰ ਸਕਦੇ ਹੋ। ਕਰੀਮ ਦਾ ਪੋਰਸ਼ਨ ਆਪਾਂ ਪਾ ਦਾਂਗੇ ਇਹਦੇ ਵਿੱਚ ਤੇ ਉਹਨੂੰ ਵੀ ਚੰਗੀ ਤਰ੍ਹਾਂ ਮਿਕਸ ਜਿਹਾ ਕਰ ਦਾਂਗੇ। ਇਸ ਦੇ ਕਰਨ ਨਾਲ ਟੇਸਟ ਹੋਰ ਵੀ ਜ਼ਿਆਦਾ ਵੱਧ ਜਾਂਦਾ ਆਈਸਕ੍ਰੀਮ ਦਾ। ਇਸ ਤੋਂ ਬਾਅਦ ਆਪਾਂ ਇਹਦੇ ਤੇ ਕਲਿੰਗ ਰੈਪ ਲਗਾ ਕੇ ਫਿਰ ਤੋਂ ਇਹਨੂੰ ਫਰੀਜ਼ ਕਰਾਂਗੇ ਦਸ ਬਾਰਾਂ ਘੰਟਿਆਂ ਲਈ। ਇਹਨੂੰ ਚੰਗੀ ਤਰ੍ਹਾਂ ਕਲਿੰਗ ਰੈਪ ਕਰ ਦੇਣਾ ਹੈ। ਇਹਦੇ ਉੱਪਰ ਢੱਕਣ ਲਗਾ ਦਾਂਗੇ ਤੇ ਇਹਨੂੰ ਫਰੀਜ਼ ਕਰ ਦਾਂਗੇ। ਅਗਲਾ ਦਿਨ ਹੋ ਗਿਆ ਜੀ। ਹੁਣ ਆਪਾਂ ਇਹਨੂੰ ਆਈਸਕ੍ਰੀਮ ਨੂੰ ਕੱਢ ਕੇ ਦੇਖਦੇ ਹਾਂ। ਬਹੁਤ ਹੀ ਆਸਾਨ ਵਿਧੀ ਦੇ ਨਾਲ ਨਿਕਲ ਜਾਂਦੀ ਹੈ ਆਈਸਕ੍ਰੀਮ ਤੇ ਬਹੁਤ ਜ਼ਿਆਦਾ ਟੇਸਟੀ ਬਣੀ ਸੀ। ਤੁਸੀਂ ਵੀ ਬਣਾ ਕੇ ਘਰ ਦੇ ਵਿੱਚ ਬਣਾ ਕੇ ਟਰਾਈ ਕਰਕੇ ਜ਼ਰੂਰ ਦੇਖਣਾ। ਬੱਚੇ ਖੁਸ਼ ਹੋ ਜਾਂਦੇ ਨੇ ਮੈਂਗੋ ਆਈਸਕ੍ਰੀਮ ਦੇਖ ਕੇ ਹੀ। ਤੇ ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਇਦਾਂ ਦੀਆਂ ਹੀ ਆਸਾਨ ਵੀਡੀਓਜ਼ ਦੇ ਨਾਲ, ਰੈਸਪੀਆਂ ਦੇ ਨਾਲ।
ਧੰਨਵਾਦ ਜੀ।